ਸ਼੍ਰੀ ਹਨੁਮਾਨ ਜੀ ਦਾ ਜਨਮ ਦਿਵਸ ਬੜੀ ਸ਼ਰਧਾ ਭਾਵਨਾ ਨਾਲ ਤੇ ਧੂਮਧਾਮ ਦੇ ਨਾਲ ਪ੍ਰਬੰਧਕ ਕਮੇਟੀ ਥਾਪੜਾ ਮੁਹੱਲਾ ਮਾਇਰਾ ਗੇਟ ਜਲੰਧਰ ਸ਼੍ਰੀ ਬਾਲਾ ਜੀ ਧਾਮ ਤੇ ਸਮੂਹ ਸਨਾਤਨ ਧਰਮ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਐਮਐਲਏ ਬਾਬਾ ਹੈਨਰੀ ਪ੍ਰਾਚੀਨ ਮੰਦਿਰ ਬਾਲਾ ਜੀ ਧਾਮ ਪਹੁੰਚੇ ਤੇ ਨਤਮਸਤਕ ਹੋ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਮੰਦਿਰ ਕਮੇਟੀ ਵੱਲੋਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਵੀ ਕੀਤਾ ਗਿਆ। ਉੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇੰਨਾ ਹੀ ਨਹੀਂ, ਸਗੋਂ ਸਮੂਹ ਸਨਾਤਨ ਧਰਮ ਪ੍ਰੇਮੀਆਂ ਵੱਲੋਂ ਵੀ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਤੇ ਥਾਪੜਾ ਮੁਹੱਲੇ ਦੇ ਵਿੱਚ ਬਾਲਾ ਜੀ ਦਾ ਜਾਗਰਣ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀਗਾ। ਇਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ, ਨਾਰਥ ਤੋਂ ਐਮਐਲਏ ਬਾਵਾ ਹੈਨਰੀ ਜੀ ਨਤਮਸਤਕ ਹੋਣ ਦੇ ਲਈ ਔਰ ਸੰਗਤਾਂ ਦੇ ਦਰਸ਼ਨ ਕਰਨ ਲਈ ਹਾਜ਼ਰ ਹੋਏ ਨੇ। ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਇੱਥੋਂ ਰਵਾਨਾ ਹੋਏ। ਧੰਨਵਾਦ।